panchayat ਵਿਭਾਗ ਦੇ ਇੱਕ ਬਦਤਮੀਜ਼ BDPO ਦੀ ਘਟਨਾ ਸਾਹਮਣੇ ਆਈ। ਇੱਕ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਤਹਿਤ ਇੱਕ ਬਦਤਮੀਜ਼ BDPO rank ਦਾ ਅਧਿਕਾਰੀ ਇੱਕ ਉੱਥੇ ਆਪਣੇ ਦਫ਼ਤਰ ਵਿੱਚ ਆਏ ਉਮੀਦਵਾਰ ਨੂੰ ਸ਼ਰੇਆਮ ਗੰਦੀਆਂ ਗਾਲਾਂ ਕੱਢਦਾ। ਵੀਡੀਓ ਵਾਇਰਲ ਹੁੰਦੀ ਆ, ਸਰਕਾਰ ਦੀ, ਖਾਸ ਕਰ ਸਰਕਾਰ ਦੇ ਇਸ ਮਹਿਕਮੇ ਦੀ ਰੱਜ ਕੇ ਲੋਕ ਨਿੰਦਾ ਵੀ ਕਰ ਰਹੇ, ਜਿਸ ਦੇ ਚੱਲਦਿਆਂ ਹੁਣ ਪਟਿਆਲਾ ਦੀ ਡਿਪਟੀ ਕਮਿਸ਼ਨਰ dr preeti Yadav ਹੋਣਾਂ ਨੇ ਇਸ ਆਫੀਸਰ ਦੇ ਖਿਲਾਫ ਜਾਂਚ ਦੇ ਆਦੇਸ਼ ਦੇ ਦਿੱਤੇ ਨੇ। ਡਾਕਟਰ ਪ੍ਰੀਤੀ ਯਾਦਵ, ਜੋ ਪਟਿਆਲਾ ਦੇ ਡਿਪਟੀ ਕਮਿਸ਼ਨਰ ਨੇ, ਉਹਨਾਂ ਨੇ ਇਸ ਬਦਤਮੀਜ਼ ਆਫੀਸਰ ਦੇ ਖਿਲਾਫ ਜਾਂਚ ਦਾ ਜ਼ਿੰਮਾ ADC rural Anupreet Johal ਨੂੰ ਦਿੱਤੀ ਆ। ਹੁਣ ਇਸ ਮਸਲੇ ਦੀ ਜਿਹੜੀ ਜਾਂਚ ਆ, ਉਹ ADC Anupreet Johal ਕਰਨਗੇ। ਪੂਰਾ ਮਸਲਾ ਕੀ ਹੈ? ਪਟਿਆਲਾ ਨਹੀਂ, ਪੂਰੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਜੋ ਸਰਪੰਚੀ ਜਾਂ ਪੰਚੀ ਚੋਣ ਦੇ ਲੜਨ ਦੇ ਚਾਹਵਾਨ ਹੈ, ਉਹਨਾਂ ਨੂੰ NOC ਨਹੀਂ ਮਿਲ ਰਹੀ, ਜਿਸ ਦੇ ਚੱਲਦਿਆਂ ਇਹ ਵਿਵਾਦ ਸ਼ੁਰੂ ਹੋਇਆ। ਅਸਲ ਦੇ ਵਿੱਚ ਜਿਸ ਸ਼ਖਸ ਨੂੰ ਇਸ ਬਦਤਮੀਜ਼ ਆਫੀਸਰ ਵੱਲੋਂ ਗਾਲਾਂ ਕੱਢੀਆਂ ਗਈਆਂ ਨੇ, ਉਹ ਇੱਕ ਸਾਬਕਾ ਫੌਜੀ ਆ, ਜਿਸ ਨੇ ਦੇਸ਼ ਦੀ ਸੇਵਾ ਕੀਤੀ ਔਰ ਵੱਖ-ਵੱਖ ਸਰਹੱਦਾਂ ਤੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਦੇਸ਼ ਦੀ ਸੇਵਾ ਕੀਤੀ, ਤੇ ਉਸ ਸਾਬਕਾ ਐਕਸ ਸਰਵਿਸਮੈਨ ਨੂੰ ਇਸ BDPO ਵੱਲੋਂ ਸ਼ਰੇਆਮ ਗੰਦੀਆਂ ਗਾਲਾਂ ਕੱਢੀਆਂ ਗਈਆਂ ਨੇ। ਵੀਡੀਓ ਪੂਰੇ ਪੰਜਾਬ ਵਿੱਚ, ਪੂਰੀ ਦੁਨੀਆ ਨੇ ਦੇਖ ਚੁੱਕੇ ਨੇ ਕਿ ਪੰਜਾਬ ਦੇ ਵਿੱਚ ਅਜਿਹੇ ਬਦਤਮੀਜ਼ ਆਫੀਸਰ ਵੀ ਹਨ। ਹੁਣ ਪਟਿਆਲਾ ਦੀ ਡਿਪਟੀ ਕਮਿਸ਼ਨਰ dr preeti Yadav ਹੋਣਾਂ ਨੇ ਜਾਂਚ ਦੇ ਆਦੇਸ਼ ਦਿੱਤੇ ਨੇ। ਅਸਲ ਦੇ ਵਿੱਚ ਜਿਸ ਸਾਬਕਾ ਫੌਜੀ ਨੂੰ ਗਾਲਾਂ ਕੱਢੀਆਂ ਗਈਆਂ ਨੇ, ਉਹ ਪਿਛਲੇ 2 ਦਿਨਾਂ ਤੋਂ NOC ਦੀ ਮੰਗ ਕਰ ਰਿਹਾ ਸੀ, ਲੇਕਿਨ ਪੰਜਾਬ ਸਰਕਾਰ ਦੇ ਅਧਿਕਾਰੀ ਵਿਰੋਧੀ ਪਾਰਟੀ ਦੇ ਲੋਕਾਂ ਨੂੰ NOC ਜਾਰੀ ਹੀ ਨਹੀਂ ਕਰ ਰਹੇ, ਜਿਸ ਦੇ ਚੱਲਦਿਆਂ ਇਹ ਵਿਵਾਦ ਸ਼ੁਰੂ ਹੋਇਆ। ਪਟਿਆਲਾ ਦੇ ਭੁੰਨੜਹੇੜੀ ਬਲਾਕ ਵਿੱਚ ਸਰਪੰਚੀ ਦੇ ਉਮੀਦਵਾਰਾਂ ਦੀ ਨਾਮਜ਼ਦਗੀ ਭਰਨ ਲਈ NOC ਮੰਗਣ ਆਏ ਇੱਕ ਸਰਪੰਚੀ ਬਣਨ ਦੇ ਚਾਹਵਾਨ ਨੂੰ ਸੰਬੰਧਿਤ BDPO ਨੇ ਆਪਣੇ ਬਾਡੀਗਾਰਡਾਂ ਦੀ ਹਾਜ਼ਰੀ ਦੇ ਵਿੱਚ, ਲੋਕਾਂ ਦੀ ਹਾਜ਼ਰੀ ਦੇ ਵਿੱਚ ਉਸ ਸ਼ਖਸ ਨੂੰ ਰੱਜ ਕੇ ਗਾਲਾਂ ਕੱਢੀਆਂ। ਗਾਲਾਂ ਹੀ ਨਹੀਂ ਕੱਢੀਆਂ, ਬਲਕਿ ਉਹਨੂੰ ਮਾਰਨ ਤੱਕ ਵੀ ਗਏ ਹੈਗੇ ਨੇ, ਉਹਦੇ ਪਿੱਛੇ ਭੱਜੇ ਗਏ। ਫਿਰ ਉਹਦੇ BDPO ਦੇ ਨਾਲ ਤੈਨਾਤ ਗਨਮੈਨ ਉਸ ਸਾਬਕਾ ਫੌਜੀ ਨੂੰ ਗਲੋਂ ਵੀ ਫੜ ਲੈਂਦੇ ਹੈਗੇ ਨੇ ਔਰ ਹੱਥੋਂ ਪਾਈ ਤੱਕ ਦੀ ਨੌਬਤ ਆ ਚੁੱਕੀ। BDPO ਖੁਦ ਉਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਨੇ। ਘਟਨਾ ਦੀ ਵੀਡੀਓ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ ਤੇ ਫਿਰ ਪੂਰੇ ਪੰਜਾਬ ਦੇ ਵਿੱਚ ਉਹ ਖਬਰ ਫੈਲ ਜਾਂਦੀ ਹੈ। ਹਾਲਾਂਕਿ ਬਾਅਦ ਦੇ ਵਿੱਚ ਇਸ BDPO ਨੇ ਆਪਣਾ ਬਚਾਅ ਕਰਨ ਲਈ 4 ਲੋਕਾਂ ਦੇ ਖਿਲਾਫ ਸਰਕਾਰੀ ਡਿਊਟੀ ਦੇ ਵਿੱਚ ਅੜਿੱਕਾ ਡਾਹੁਣ ਦੇ ਮਸਲੇ ਦੇ ਵਿੱਚ ਸ਼ਿਕਾਇਤ ਵੀ ਲਈ, ਹਾਲਾਂਕਿ ਹਜੇ ਮੁਕੱਦਮਾ ਦਰਜ ਨਹੀਂ ਹੋਇਆ। ਘਟਨਾ ਦੇ ਅਨੁਸਾਰ ਜਲਵੇੜਾ ਪਿੰਡ ਦੇ ਹਰਦੀਪ ਸਿੰਘ ਮੰਗਲਵਾਰ ਦੀ ਦੁਪਹਿਰ ਨੂੰ ਸਰਪੰਚੀ ਦੀ ਚੋਣ ਵਾਸਤੇ NOC ਲੈਣ ਵਾਸਤੇ BDPO ਦੇ ਦਫ਼ਤਰ ਪਹੁੰਚੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਬਾਅਦ ਵਿੱਚ ਆਉਣ ਵਾਸਤੇ ਕਿਹਾ ਗਿਆ। ਹਰਦੀਪ ਸਿੰਘ ਨੇ ਕਿਹਾ ਕਿ ਉਹ ਪਿਛਲੇ 2 ਦਿਨ ਤੋਂ ਆ ਰਹੇ ਨੇ ਤੇ ਉਹਨੂੰ ਜਾਣਬੁੱਝ ਕੇ ਵਾਪਸ ਭੇਜਿਆ ਜਾ ਰਿਹਾ, ਜਿਸ ਤੋਂ ਬਾਅਦ ਉਹ ਵੀ ਤੈਸ਼ ਵਿੱਚ ਆ ਜਾਂਦੇ। ਲੇਕਿਨ ਇੱਕ ਸਰਕਾਰੀ ਅਧਿਕਾਰੀ ਤੈਸ਼ ਵਿੱਚ ਆਉਂਦਾ, ਗਾਲਾਂ ਕੱਢਦਾ ਹੈਗਾ, ਮਾਰਨ ਦੀ ਕੋਸ਼ਿਸ਼ ਕਰਦਾ ਹੈਗਾ, ਜਿਹਦੇ ਚੱਲਦਿਆਂ ਉਹਦੇ ਗਨਮੈਨ ਵੀ ਭੱਜ ਕੇ ਹਰਦੀਪ ਸਿੰਘ ਹੋਣਾਂ ਨੂੰ ਫੜ ਲੈਂਦੇ ਹੈਗੇ ਨੇ। ਫਿਰ ਵਿਚਕਾਰ ਲੋਕ ਹੋਰ ਆ ਜਾਂਦੇ ਨੇ ਤੇ ਦੋਨਾਂ ਨੂੰ ਵੱਖ ਕੀਤਾ ਜਾਂਦਾ, ਛੁਡਾਉਣ ਦੇ ਯਤਨ ਕੀਤੇ ਜਾਂਦੇ ਨੇ। ਲੇਕਿਨ ਚਰਚਾ ਹੈ ਕਿ ਆਖਰ ਇੱਕ ਸਰਕਾਰੀ ਅਧਿਕਾਰੀ ਕਿਵੇਂ ਕਿਸੇ ਨੂੰ ਮਾਂ ਭੈਣ ਦੀਆਂ ਗਾਲਾਂ ਕੱਢ ਸਕਦਾ ਹੈਗਾ, ਉਹ ਜਦ ਕਿ ਉਹ ਸਾਹਮਣੇ ਸਾਬਕਾ ਇੱਕ ਫੌਜੀ ਹੋਵੇ। ਤੇ ਜੇ ਚੱਲਦਿਆਂ ਹਰਦੀਪ ਸਿੰਘ ਜਿਹੜੇ BDPO ਆ, ਉਹਨੂੰ ਹਰਦੀਪ ਸਿੰਘ ਹੋਣਾਂ ਨੂੰ ਜਿਹੜੀਆਂ ਗਾਲਾਂ ਕੱਢਦੇ ਨੇ BDPO, ਜਿਹੜੇ ਉੱਥੋਂ ਦੇ ਭੁੰਨੜਹੇੜੀ ਬਲਾਕ ਦੇ ਹੈਗੇ ਨੇ। ਮਾਮਲਾ ਹੱਥੋਂ ਪਾਈ ਤੱਕ ਪਹੁੰਚ ਜਾਂਦਾ, BDPO ਖੁਦ ਉਸ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਹੈਗੇ ਨੇ, ਪਰ ਬਾਅਦ ਚ ਮਾਮਲਾ ਸ਼ਾਂਤ ਹੋ ਜਾਂਦਾ। ਇਸ ਮਸਲੇ ਦੇ ਵਿੱਚ ਹੁਣ ਪਟਿਆਲਾ ਦੇ ਡਿਪਟੀ ਕਮਿਸ਼ਨਰ dr Preeti Yadav ਹੋਣੀਂ ADC rural ਅਨੁਪ੍ਰੀਤੀ ਜੌਲ ਨੂੰ BDPO ਦੇ ਖਿਲਾਫ ਜਿਹੜੀ ਆ ਰਿਪੋਰਟ ਮੰਗ ਲੈਂਦੇ ਨੇ। ਨਿਰਦੇਸ਼ ਇਹ ਵੀ ਦਿੱਤੇ ਗਏ ਨੇ ਪਟਿਆਲਾ ਪ੍ਰਸ਼ਾਸਨ ਵੱਲੋਂ ਕਿ ਬਿਨਾਂ ਕਿਸੇ ਕਾਰਨ NOC ਨਾ ਰੋਕੀ ਜਾਵੇ ਔਰ ਭੁੰਨੜਹੇੜੀ ਵਿੱਚ ਟਾਈਮਿੰਗ ਲੈ ਕੇ ਜਿਹੜਾ ਵਿਵਾਦ ਹੈ ਉਸ ਤੋਂ ਲੈ ਕੇ ਹੁਣ ਅਨੁਪ੍ਰੀਤਾ ਜੌਲ ਕੋਲੋਂ ਪਟਿਆਲਾ ਦੇ ਡਿਪਟੀ ਕਮਿਸ਼ਨਰ ਵੱਲੋਂ ਜਿਹੜੀ ਆ ਉਹ ਜਾਂਚ ਮੰਗੀ ਗਈ ਆ। ਦੇਖਦੇ ਹਾਂ ਕਿ ਹੁਣ ਜਿਹੜੇ ਪੜਤਾਲੀ ਅਫਸਰ ਨੇ ਉਹ ਕਿੰਨੇ ਟਾਈਮ ਦੇ ਵਿੱਚ ਜਿਹੜੀ ਆ ਉਹ ਜਾਂਚ ਸੌਂਪਦੇ ਨੇ ਤੇ ਕੀ ਇਸ ਬਦਤਮੀਜ਼ ਅਫਸਰ ਦੇ ਖਿਲਾਫ ਕਾਰਵਾਈ ਹੋਏਗੀ। ਸਭ ਤੋਂ ਵੱਡੀ ਗੱਲ ਹੈ ਕਿ ਇਸ ਆਫੀਸਰ ਵੱਲੋਂ ਜਿੱਥੇ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ, ਗਾਲਾਂ ਕੱਢੀਆਂ ਗਈਆਂ, ਮਾਰਨ ਦੀ ਕੋਸ਼ਿਸ਼ ਕੀਤੀ ਗਈ, ਇੱਥੋਂ ਤੱਕ ਧਮਕੀ ਵੀ ਦਿੰਦਾ ਹੈਗਾ ਕਿ ਇਹਨੂੰ ਜੇਲ੍ਹ ਦੇ ਵਿੱਚ ਸੁੱਟ ਦੋਗਾ, ਇੰਨੀ ਤੈਸ਼ ਦੇ ਵਿੱਚ ਆ ਜਾਂਦਾ। ਹਾਲਾਂਕਿ ਜਿਹੜਾ ਹਰਦੀਪ ਸਿੰਘ ਵਿਰਕ ਆ ਉਹ ਇੱਕ ਸਾਬਕਾ ਫੌਜੀ ਆ ਤੇ ਮੰਨਿਆ ਜਾ ਰਿਹਾ ਕਿ ਇਸ ਪਿੰਡ ਦੀ ਜਿਹੜੀ ਸਰਪੰਚੀ ਆ ਉਹ ਲੇਡੀ ਜਨਰਲ ਵਾਸਤੇ ਸੀਟ, ਉਹ ਆਪਣੀ ਘਰਵਾਲੀ ਵਾਸਤੇ ਹੀ NOC ਲੈਣ ਆਏ ਸੀ, ਜਿਵੇਂ ਉਹਨਾਂ ਨੇ ਦਾਅਵਾ ਕੀਤਾ, ਕਿਉਂਕਿ ਪਿਛਲੇ 2 ਦਿਨ ਤੋਂ ਆ ਰਹੇ ਲੇਕਿਨ ਉਹ BDPO ਦੇ ਦਫ਼ਤਰ ਦੇ ਵਿੱਚੋਂ NOC ਨਹੀਂ ਮਿਲ ਰਹੀ। ਸਿਰਫ ਭੁੰਨੜਹੇੜੀ ਬਲਾਕ ਦਾ ਮਸਲਾ ਨਹੀਂ, ਪੰਜਾਬ ਦੇ ਵਿੱਚ ਤਮਾਮ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਜਿੱਥੇ ਸਰਕਾਰੀ ਦਬਾਅ ਹੇਠ ਸੰਬੰਧਿਤ ਜਿਹੜੇ ਅਫਸਰ ਨੇ ਦੂਜੀਆਂ ਧਿਰਾਂ ਦੇ ਜਿਹੜੇ ਲੋਕ ਨੇ, ਜਿਹੜੇ ਸਰਪੰਚ ਜਾਂ ਪੰਚ ਬਣਨਾ ਚਾਹੁੰਦੇ, ਉਹਨਾਂ ਨੂੰ NOC ਨਹੀਂ ਮਿਲ ਰਹੀ, ਨਾ ਚੁੱਲ੍ਹਾ ਟੈਕਸ ਦੀ ਜਿਹੜੀ ਆ ਉਹ ਮਿਲ ਰਿਹਾ ਹੈਗੇ ਸਰਟੀਫਿਕੇਟ। ਔਰ ਇੱਥੋਂ ਤੱਕ ਕਿ ਫਿਰੋਜ਼ਪੁਰ ਦੇ ਜੀਰਾ ਬਲਾਕ ਦੇ ਵਿੱਚ ਗੋਲੀਆਂ ਵੀ ਚੱਲੀਆਂ ਹੈਗੀਆਂ, ਸਾਬਕਾ MLA ਜ਼ਖਮੀ ਵੀ ਹੋ ਗਿਆ। ਗੁਰਦਾਸਪੁਰ ਦੇ ਵਿੱਚ ਡਿਪਟੀ ਕਮਿਸ਼ਨਰ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ MLA ਔਰ MP ਨੂੰ ਨਹੀਂ ਮਿਲਦੇ। ਗੁਰਦਾਸਪੁਰ ਦੇ MP Sukhjinder Singh Randhawa ਉਹਨਾਂ ਨੇ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਦੇ ਖਿਲਾਫ ਲੋਕ ਸਭਾ ਦੇ ਸਪੀਕਰ ਨੂੰ ਵੀ ਜਿਹੜੀ ਆ ਉਹ ਚਿੱਠੀ ਲਿਖ ਦਿੱਤੀ, ਸ਼ਿਕਾਇਤ ਕਰ ਦਿੱਤੀ ਗਈ ਹੈ ਕਿ ਇੱਕ ਚੁਣੇ ਹੋਏ MP ਦੀ ਜਿਹੜੀ ਆ ਪ੍ਰਿਵਿਲੇਜ ਦਾ ਖਿਆਲ ਨਹੀਂ ਰੱਖਿਆ ਗਿਆ। ਲਗਾਤਾਰ ਸਰਕਾਰੀ ਅਧਿਕਾਰੀਆਂ ਤੇ ਸਰਕਾਰ ਦਾ ਸ਼ਾਇਦ ਪ੍ਰੈਸ਼ਰ ਹੋ ਸਕਦਾ, ਜਿਸ ਕਰਕੇ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਇੱਥੋਂ ਤੱਕ ਵੱਧ ਗਈ ਹੈਗੀ ਹੈ ਕਿ ਦੋ ਧਿਰਾਂ ਦੇ ਵਿੱਚ ਗੋਲੀਆਂ ਵੀ ਚੱਲਦੀਆਂ, ਪੁਲਿਸ ਨੂੰ ਫਾਇਰਿੰਗ ਵੀ ਕਰਨੀ ਪੈਂਦੀ ਹੈ, ਸਿਰ ਵੀ ਪਾੜ ਜਾਂਦੇ ਨੇ, ਸਾਬਕਾ MLA ਵੀ ਜ਼ਖਮੀ ਹੋ ਜਾਂਦੇ ਤੇ ਇੱਕ ਬਦਤਮੀਜ਼ ਅਫਸਰ ਕਿਵੇਂ ਆਮ ਲੋਕਾਂ ਨੂੰ ਗਾਲਾਂ ਕੱਢਦਾ ਦਿਖਾਈ ਦਿੰਦਾ।
ਇਸ ਮਸਲੇ ਦੇ ਵਿੱਚ ਲਾਜ਼ਮੀ ਤੌਰ ਤੇ ਜਿੱਥੇ ਪਟਿਆਲਾ ਦੀ ਡਿਪਟੀ ਕਮਿਸ਼ਨਰ ਵੱਲੋਂ ਇਸ ਦੇ ਖਿਲਾਫ ਕਾਰਵਾਈ ਕਰਨ ਦੀ ਜਾਂਚ ਦੇ ਆਦੇਸ਼ ਦਿੱਤੇ ਗਏ ਨੇ, ਉੱਥੇ ਸੂਬਾਈ ਚੋਣ ਕਮਿਸ਼ਨ ਨੂੰ ਵੀ ਅਜਿਹੇ ਅਫਸਰਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।